ਅਕਸਰ ਲੋਕ ਰੱਬ ਕੋਲੋਂ ਪੁੱਤਰ ਦੀ ਦਾਤ ਮੰਗਦੇ ਨੇ, ਲੋਹੜੀਆਂ ਵੰਡਦੇ ਨੇ, ਖੁਸ਼ੀਆਂ ਮਨਾਉਂਦੇ ਨੇ ਤਾਂ ਕਿ ਵੱਡਾ ਹੋ ਕੇ ਸਾਡੇ ਬੁਢਾਪੇ ਦਾ ਸਹਾਰਾ ਬਣੇਗਾ। ਪਰ ਅਜਿਹੇ ਪੁੱਤ ਜੋ ਬੁਢਾਪੇ ਦੇ ਵਿੱਚ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦੇਣ, ਅਜਿਹੇ ਪੁੱਤਾਂ ਲਈ ਇਹ ਸ਼ਬਦ ਢੁਕਵੇਂ ਨਜ਼ਰ ਆਉਂਦੇ ਹਨ ਕਿ ਮਾਪੇ ਕੁਮਾਪੇ ਨਹੀਂ ਹੋ ਸਕਦੇ, ਪੁੱਤ ਕਪੁੱਤ ਜ਼ਰੂਰ ਬਣ ਜਾਂਦੇ ਨੇ। ਅਜਿਹੀ ਹੀ ਇੱਕ ਘਟਨਾ ਜਿਲਾ ਅੰਮ੍ਰਿਤਸਰ ਦੇ ਤਹਿਸੀਲ ਬਾਬਾ ਬਕਾਲਾ ਦੇ ਪਿੰਡ ਡੇਹਰੀਵਾਲ 'ਚ, ਜਿੱਥੇ ਬਜ਼ੁਰਗ ਜੋੜੇ ਨੂੰ ਉਹਨਾਂ ਦੇ ਪੁੱਤ ਨੇ ਪਿਛਲੇ 13 ਸਾਲਾਂ ਤੋਂ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ, ਕਿਉਂਕਿ ਪੁੱਤ ਨਸ਼ੇ ਦਾ ਆਦੀ ਹੋ ਗਿਆ ਸੀ। ਅੱਜ ਇਹ ਬਜ਼ੁਰਗ ਜੋੜਾ ਦਰ-ਦਰ ਦੀ ਠੋਕਰਾਂ ਖਾਣ ਨੂੰ ਮਜਬੂਰ ਹੈ ਅਤੇ ਇੱਕ ਜ਼ਿਮੀਂਦਾਰ ਵੱਲੋਂ ਦਿੱਤੀ ਗਈ ਜ਼ਮੀਨ ਤੇ ਆਪਣੀ ਤਰਪਾਲ ਪਾ ਕੇ ਗੁਜ਼ਰ ਬਸਰ ਕਰ ਰਿਹਾ ਹੈ ਅਤੇ ਬਜ਼ੁਰਗੀ ਦੀ ਹਾਲਤ ਵਿੱਚ ਉਹਨਾਂ ਦਾਨੀ ਸੱਜਣਾਂ ਨੂੰ ਅਪੀਲ ਕਰ ਰਿਹਾ ਹੈ ਕਿ ਜ਼ਿੰਦਗੀ ਦੇ ਜੋ ਬਚੇ ਖੁਚੇ ਸਾਹ ਹਨ, ਉਹਨਾਂ ਨੂੰ ਸੁਖਾਲੇ ਕਰ ਦਿਓ, ਇੱਕ ਕੋਠਾ ਪਾ ਦਿਓ। ਸੋ social media ਉਹ ਪਲੇਟਫਾਰਮ ਜਿੱਥੇ ਅਜਿਹੇ ਲੋਕਾਂ ਦੇ ਦਰਦ ਨੂੰ ਸੁਣ ਕੇ ਦਾਨੀ ਸੱਜਣ ਅੱਗੇ ਆਏ ਹਨ। ਅਸੀਂ ਵੀ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਇਸ ਬਜ਼ੁਰਗ ਜੋੜਾ ਜੋ ਪਿੰਡ ਡੇਹਰੀਵਾਲ ਵਿਖੇ ਗਰੀਬੀ ਦੇ ਆਲਮ ਵਿੱਚ ਜ਼ਿੰਦਗੀ ਜੀ ਰਿਹਾ ਹੈ, ਉਹਨਾਂ ਦੀ ਬਾਂਹ ਫੜੋ, ਸੋ ਉਹਨਾਂ ਦੀ ਮਦਦ ਕਰੋ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਖਬਰ ਉਹਨਾਂ ਲੋਕਾਂ ਤੱਕ ਪਹੁੰਚ ਸਕਣ ਜੋ ਅੱਜ ਵੀ ਇਨਸਾਨੀਅਤ ਦੇ ਮਸੀਹਾ ਹਨ। ਸੋ ਉਮੀਦ ਕਰਦੇ ਹਾਂ ਕਿ ਇਸ ਖਬਰ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਇਸ ਬਜ਼ੁਰਗ ਜੋੜੇ ਦੀ ਮਦਦ ਲਈ ਆਪਣੇ ਹੱਥ ਵਧਾਓਗੇ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ।
ਕੀ ਨਾਮ ਬਜ਼ੁਰਗੋ?
ਸਵਰਨ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਡੇਹਰੀਵਾਲ।
ਹਾਂਜੀ।
ਤਹਿਸੀਲ ਬਾਬਾ ਬਕਾਲਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਬੈਠੇ ਹੋ?
ਪੁੱਤ, ਮੈਂ ਤਾਂ ਤੁਹਾਡੇ ਅਗਾੜੀ ਇਹੋ ਅਰਜ਼ ਕਰਦਾ ਵੀ ਮੇਰਾ ਕੋਈ ਕਿਤੇ ਉੱਥੇ ਪਾਣੀ ਦਾ, ਕੋਈ ਬੱਤੀ ਦਾ, ਕੋਈ ਕੋਠਾ ਮਠਾ ਬਣ ਜੇ, ਜਿਹੜਾ ਅਸੀਂ ਉੱਥੇ ਜਾ ਕੇ ਤੇ ਭੈਣ ਭਰਾ ਬਹਾ ਦੇਣ, ਬਹਾ ਕੇ ਸਾਨੂੰ ਕੋਈ ਆ ਕੇ ਵੇਲੇ ਕੁਵੇਲੇ ਸਾਡੀ ਬਾਂਹ ਫੜੂਗਾ, ਢਿੱਲੇ ਮੱਠੇ ਦਾ ਕੋਈ ਆ ਕੇ ਪਾਣੀ ਧਾਣੀ ਪਿਆ ਦੂਗਾ। ਇੱਥੇ ਸਾਨੂੰ ਕੋਈ ਨਹੀਂ ਗਾ ਜੋ ਪੁੱਛਣ ਗਿੱਛਣ ਵਾਲਾ।
ਤੁਹਾਡੇ ਪੁੱਤ ਕਿੱਥੇ ਹੈ, ਜਿਹੜਾ ਕਿ ਮਾਂ ਪਿਓ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ ਹੋ ਕੇ?
ਪੁੱਤ ਵੇਖ ਲਓ ਜੇ ਕਿਤੇ ਦੇਖਦਾ, ਪੁੱਤ ਨੇ ਆਉਣਾ? ਨਾ ਜੀ, ਪੁੱਤ ਨੇ ਨਹੀਂ ਆਉਣਾ। ਜੇ ਆਊ ਵੀ, ਰੱਜੇ ਆਉਣਾ ਤੇ ਘੁੰਮ ਕੇ ਚਲੇ ਜਾਣਾ। ਉਹਨੇ ਸਾਨੂੰ ਇਹ ਨਹੀਂ ਪੁੱਛਣਾ ਭਈ ਤੁਹਾਡੇ ਕੋਲ ਕੁਛ ਹੈਗਾ ਕਿ ਨਹੀਂ ਹੈਗਾ।
ਹੁਣ ਵੀ ਮੈਂ ਬਾਹਰ ਗਿਆ, ਪਿੰਡ ਗਿਆ, ਮੀਂਹ ਬੱਦਲ ਹੋਇਆ ਤੇ ਮੈਂ ਬੁੱਢੜੀ ਨੂੰ ਛੱਡ ਗਿਆ ਬਾਹਰ। ਮੈਂ ਰੋਟੀ ਕਿਸੇ ਕੋਲੋਂ ਪਕਵਾ ਕੇ ਲਿਆਇਆ ਤੇ ਬੁੱਢੜੀ ਭਿੱਜਣ ਡਈ, ਮੈਂ ਵੀ ਭਿੱਜਦਾ ਭੱਜਾ ਤੇ ਫਿਰ ਬੁੱਢੜੀ ਨੂੰ ਅੰਦਰ ਕੀਤਾ, ਡਿੱਗ ਪਈ ਇੱਕ ਵਾਰੀ, ਤਾਂ ਵੀ ਮੈਂ ਰੋਂਦੇ ਕਰਾਂਦੇ ਤੇ ਠਾ ਕੇ ਕਿਤੇ ਵਕਤਾਂ ਦਾ ਅੰਦਰ ਕੀਤਾ ਤੇ ਹੁਣ ਵਿਚਾਰੀ ਦੇ ਲੀੜੇ ਲਾਹ ਕੇ ਤੇ ਗਲ ਪਾਏ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਮੈਨੂੰ ਪੁੱਤ 13 ਸਾਲ ਹੋ ਗਏ ਇੱਥੇ।
ਤੇ ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ ਹੈ, ਕੋਈ ਸਰਦੀ ਗਰਮੀ ਆਉਂਦੀ ਹੈ, ਤਾਂ ਤੁਹਾਨੂੰ ਇੱਥੇ ਕੌਣ ਦੇਖਦਾ ਆ ਕੇ?
ਕੋਈ ਨਹੀਂ ਵੇਂਹਦਾ, ਕੋਈ ਨਹੀਂ ਵੇਂਹਦਾ।
ਤੁਹਾਡੇ ਜਿਹੜੇ ਨੂੰਹ ਨੇ ਜਾਂ ਪੋਤਰੇ ਨੇ, ਉਹ ਵੀ ਨਹੀਂ ਤੁਹਾਨੂੰ ਪੁੱਛਦੇ?
ਨਹੀਂ ਪੁੱਤ।
ਧੀਆਂ ਪੁੱਛਦੀਆਂ?
ਧੀਆਂ ਪੁੱਛਦੀਆਂ, ਧੀਆਂ ਆਉਂਦੀਆਂ ਜਾਂਦੀਆਂ ਵਾ, ਲੀੜਾ ਲੱਤਾ ਦਿੰਦੀਆਂ ਕਿਤੇ 100 100, 50 50। ਤੇ ਦੱਸਿਆ ਵੀ ਉਹ ਵੀ ਮਾਤੜ ਆ, ਉਹ ਵੀ ਮਾਤੜ ਆ ਵਿਚਾਰੀਆਂ, ਆਪੋ ਆਪਣੇ ਤੇ ਘਰ ਸਾਂਭਦੀਆਂ ਤੇ ਨਿਆਣੇ ਪਾਲਦੀਆਂ ਡੰਗੋ ਡੰਗ।
ਪੁੱਤ ਕਦੇ ਵੀ ਨਹੀਂ ਆ ਕੇ ਤੇ ਪੁੱਛਿਆ ਪੁੱਤ ਨੇ ਤੁਹਾਡੇ ਨੇ?
ਆਉਂਦਾ ਵਾ, ਤਾਂ ਦੱਸਿਆ ਵੀ ਆਉਂਦਾ, ਰੱਜਿਆ ਆਉਣਾ, ਡਿੱਗਦੇ ਆਉਣਾ, ਆ ਕੇ ਤਾਂ ਇਸ ਤਰ੍ਹਾਂ ਘੁੰਮ ਕੇ ਤੇ ਫੇਰ ਚਲੇ ਜਾਣਾ। ਇਹ ਨਹੀਂ।
ਕੀ ਕਾਰਨ, ਨਸ਼ਾ ਕਰਦਾ ਉਹ?
ਨਸ਼ਾ ਕਰਦਾ ਪੁੱਤ।
ਨਸ਼ੇ ਦੇ ਕਰਕੇ ਹੀ ਸਾਰਾ ਕੁਝ ਤੁਹਾਨੂੰ ਇਸ ਤਰ੍ਹਾਂ ਕੀਤਾ ਹੋਇਆ?
ਸਾਰਾ ਕੁਝ ਹੀ ਉਜਾੜਤਾ ਉਹਨੇ ਕਰਤਾ, ਨਸ਼ਾ ਹੀ ਕਰਦਾ।
ਸੋ ਕੀ ਅਪੀਲ ਕਰੋਗੇ ਪੰਜਾਬੀਆਂ ਨੂੰ, ਜਿਹੜੇ ਕਿ ਤੁਹਾਡੇ ਹਾਲਾਤ ਜਿਹੜੇ ਨੇ ਇਸ ਤਰ੍ਹਾਂ ਦੇ?
ਪੁੱਤ, ਮੈਂ ਤਾਂ ਹੱਥ ਜੋੜ ਕੇ ਆਹਨਾ ਵੀ ਮੈਨੂੰ ਨਾ ਭੈਣ ਭਰਾਵਾਂ 'ਚ ਅਪਣਾ ਦਿਓ, ਉੱਥੇ ਮੇਰਾ ਕੋਈ ਪਾਣੀ ਪਿਆਊਗਾ, ਕੋਈ ਦਵਾਈ ਦਾਰੂ। ਹੁਣ ਸਾਡੇ ਕੋਲ ਇੱਥੇ ਨਾ ਕੋਈ ਡਾਕਟਰ ਆਵੇ, ਨਾ ਸਾਨੂੰ ਕੋਈ ਆ ਕੇ ਪੁੱਛੇ। ਤੇ ਇਸ ਤਰ੍ਹਾਂ ਅਸੀਂ ਪਏ ਰਹਿੰਦੇ ਫਿਰ ਚੁੱਪ ਕਰਕੇ ਜੀ।
ਰਿਸ਼ਤੇਦਾਰ ਵੀ ਨਹੀਂ ਪੁੱਛਦੇ ਆ ਕੇ?
ਰਿਸ਼ਤੇਦਾਰ ਵਿਚਾਰੇ ਕਿਹੜੇ ਜੇ, ਤੇ ਧੀਆਂ ਹੀ ਧੀਆਂ ਵਿਚਾਰੀਆਂ, ਰਿਸ਼ਤੇਦਾਰ ਤੇ ਹੋਰ ਕਿਹੜੇ ਆ, ਭੈਣਾਂ ਵਾ, ਉਹ ਵਿਚਾਰੀਆਂ ਕਿਤੇ ਆਉਂਦੀਆਂ ਜਾਂਦੀਆਂ, ਚਾਹੇ ਭਣੇਵੇਂ ਆਏ, ਉਹ ਘੜੀ ਦੀ ਘੜੀ ਆਏ, ਉਹਨਾਂ ਹਾਲ ਚਾਲ ਵੇਖ ਲਿਆ। ਹੋਰ ਸਾਡੇ ਰਿਸ਼ਤੇਦਾਰ ਕਿਹੜੇ ਪੁੱਤ ਆਉਣੇ ਤੇ ਸਾਰੇ ਤਾਂ ਆਪੋ ਆਪਣੇ ਥਾਈਂ ਕਬੀਲਦਾਰ ਆ।
ਹੁਣ ਮਦਦ ਲਈ ਅਪੀਲ ਕਰੋਗੇ?
ਕਰਾਂਗੇ ਪੁੱਤ, ਅਸੀਂ ਤਾਂ ਆਹਨੇ ਸਾਡੀ ਮਦਦ ਚ ਕਰਕੇ ਤੇ ਸਾਨੂੰ ਘਰ ਬਹਾ ਦਿਓ ਕਿਤੇ।